ਤਸਵੀਰ ਦੇ ਵਿੱਚ ਦਿਖਦੇ ਸ਼ਖਸ ਨੂੰ ਤਾਂ ਮੈਨੂੰ ਲੱਗਦਾ ਤੁਸੀਂ ਸਾਰੇ ਜਾਣਦੇ ਹੀ ਹੋਣੇ, ਹਨਾ। ਬੜੀ ਇੱਕ ਇੰਟਰਸਟਿੰਗ ਜਿਹੀ ਪਰਸਨੈਲਿਟੀ ਹੈਗੀ ਆ ਪੂਰੇ ਵਰਲਡ ਦੇ ਵਿੱਚ। ਇਹਨੇ ਨਾਰਥ ਕੋਰੀਆ ਦੇ ਪ੍ਰੈਜ਼ੀਡੈਂਟ ਕਿਮ ਜੋਂਗ ਉਨ, ਇਹਨਾਂ ਨੇ ਹੁਣ ਇੱਕ ਨਵਾਂ ਕਾਰਾ ਕੀਤਾ ਹੈ। ਕੱਲ੍ਹ 19 ਜੂਨ ਦੀ ਖਬਰ ਹੈਗੀ ਆ, ਇਹਨਾਂ ਨੇ 10 ਜਿਹੜੇ ਹੈਗੇ ਆ ਰਾਕਟ ਇਹ ਦਾਗ ਦਿੱਤੇ ਹੈਗੇ ਆ। ਕਿੱਧਰ? ਸਾਊਥ ਕੋਰੀਆ ਵੱਲ, ਕਿਉਂਕਿ ਉੱਥੇ ਜਿਹੜੀਆਂ US, Japan ਤੇ ਸਾਊਥ ਕੋਰੀਆ ਦੀਆਂ ਜਿਹੜੀਆਂ ਫੌਜਾਂ ਸੀਗੀਆਂ, ਉਹ ਮਿਲ ਕੇ ਫੌਜੀ ਅਭਿਆਸ ਕਰਦੀਆਂ ਸੀਗੀਆਂ। ਸੋ ਇੱਕ ਨਵਾਂ ਜਿਹੜਾ ਹੈਗਾ ਇਸ ਵੇਲੇ ਜਿਹੜਾ ਕਨਫਲਿਕਟ ਹੈਗਾ, ਉਹ ਇਹ ਜਨਾਬ ਹੁਣੀਂ ਸ਼ੁਰੂ ਕਰ ਦਿੱਤਾ ਹੈ ਤੇ ਅਮਰੀਕਾ ਵਾਲਿਆਂ ਨੇ ਮੂਹਰੇ ਜਵਾਬ ਦਿੱਤਾ ਹੈ ਕਿ ਜੇਕਰ ਇਹਨੇ ਕੋਈ ਹੋਰ ਹਮਲੇ ਕੀਤੇ ਤਾਂ ਇਹਦਾ ਪੂਰਾ ਇਹਦਾ ਜਵਾਬੀ ਇਹਦਾ ਕਾਰਵਾਈ ਕਰਕੇ ਇਹਦਾ ਜਵਾਬ ਦਿੱਤਾ ਜਾਊਗਾ। ਤੇ ਇਹਦੇ ਤੇ ਜਾਣੀ ਕਿ ਜੇ ਇਹਨੇ ਨਿਊਕਲੀਅਰ ਬੰਬ ਸਿੱਟਣ ਦੀ ਕੋਸ਼ਿਸ਼ ਵੀ ਕੀਤੀ ਸਾਊਥ ਕੋਰੀਆ ਦੇ ਉੱਤੇ, ਤਾਂ ਅਸੀਂ ਵੀ ਇਹਦੇ ਉੱਤੇ ਸਿੱਟਾਂਗੇ ਜਾਣੀ ਕਿ ਨਿਊਕਲੀਅਰ ਬੰਬ। ਤੁਹਾਨੂੰ ਪਤਾ ਹੀ ਹੈ, ਇਹ ਬੰਦਾ ਸਮੇਂ-ਸਮੇਂ ਦੇ ਉੱਤੇ ਜਾਣੀ ਕਿ ਇਹ ਧਮਕੀਆਂ ਦਿੰਦਾ ਰਹਿੰਦਾ ਹੈ ਅਮਰੀਕਾ ਵਾਲਿਆਂ ਨੂੰ, ਕਿਉਂਕਿ ਇਹਨੇ ਮਿਜ਼ਾਈਲ ਐਡੀ ਕੁ ਬਣਾ ਲਈ ਹੋ ਕਿ ਉਹ ਅਮਰੀਕਾ ਤੱਕ ਵੀ ਜਾ ਸਕਦੀ ਹੈ। ਕਹਿੰਦਾ ਜੇ ਮੇਰੇ ਵੱਲ ਨੂੰ ਦੇਖਿਆ, ਤੁਹਾਡੇ ਚੀਥੜੇ ਉਡਾ ਦਊਂਗਾ, ਤੁਹਾਡੇ ਉੱਤੇ ਵੀ ਪਰਮਾਣੂ ਜਿਹੜੀਆਂ ਮਿਜ਼ਾਈਲਾਂ ਸਿੱਟੂਗਾ। ਸੋ ਇਹ ਕੋਈ ਇਹਨੇ ਪਹਿਲੀ ਵਾਰੀ ਨਹੀਂ ਕੀਤਾ ਹੈਗਾ। ਐਦਾਂ ਇਹ ਹਰੇਕ ਤੀਜੇ ਚੌਥੇ ਮਹੀਨੇ ਐਦਾਂ ਨਾ ਨਾਰਥ ਕੋਰੀਆ ਦੇ ਉੱਤੇ ਕੋਈ ਮਿਜ਼ਾਈਲ, ਕੋਈ ਐਦਾਂ ਰਾਕਟ ਸਾਊਥ ਕੋਰੀਆ ਵੱਲ ਇਹ ਛੱਡਦਾ ਹੀ ਰਹਿੰਦਾ। ਕਹਿੰਦੇ ਨਹੀਂ ਹੁੰਦੇ, ਨਿਆਣੇ ਦੇ ਤਿੰਨੀਂ ਚੌਈਂ ਮਹੀਨੇ ਕੋਈ ਥੱਪੜ ਮਾਰੀ ਜਾਓ ਤਾਂ ਉਹ ਸਿੱਧਾ ਰਹਿੰਦਾ, ਸ਼ਾਇਦ ਐਦਾਂ ਹੀ ਸੋਚਦਾ। ਬੰਦਾ ਬੜਾ ਇਹ ਇੰਟਰਸਟਿਡ ਜਿਹਾ ਹੈਗਾ ਆ, ਜਿੱਦਾਂ ਇਹਨੇ ਆਪਣੇ ਉੱਥੇ ਨਾਰਥ ਕੋਰੀਆ ਦੇ ਵਿੱਚ ਇਹ ਵੀ ਰੂਲ ਬਣਾਏ ਹੋਏ ਆ ਕਿ ਵਾਲ ਕਿੱਦਾਂ ਦੇ ਕੱਟਣੇ ਆ ਨਾ, ਕੱਪੜੇ ਤੁਸੀਂ ਕਿੱਦਾਂ ਦੇ ਪਾਉਣੇ ਹੈਗੇ ਆ। ਉੱਥੇ ਜੇ ਕੋਈ ਨਾਰਥ ਕੋਰੀਆ ਦਾ ਬੰਦਾ ਇਹ ਕੋਈ ਦੇਸ਼ ਛੱਡ ਕੇ ਜਾਣਾ ਚਾਹ ਰਿਹਾ, ਮਤਲਬ ਕਿ ਬਿਨਾਂ ਇਜਾਜ਼ਤ ਤੋਂ ਜਾ ਨਹੀਂ ਸਕਦਾ ਹੈਗਾ। ਜਿੱਦਾਂ ਕਿ ਇਹ ਬਾਕੀ ਮੀਡੀਆ ਅਮਰੀਕਾ ਵਾਲਾ ਦਿਖਾਉਂਦਾ ਆ, ਉਹਦੇ ਵਿੱਚ ਇਹ ਦਿਖਾਲਿਆ ਜਾਂਦਾ ਕਿ ਨਾਰਥ ਕੋਰੀਆ ਦੇ ਵਿੱਚ ਬੜੀ ਸਖਤੀ ਆ, ਡਿਕਟੇਟਰਸ਼ਿਪ ਹੈਗਾ। ਅਸਲ ਦੇ ਵਿੱਚ ਉੱਥੇ ਕੀ ਹੈਗਾ, ਉਹ ਬਹੁਤ ਘੱਟ ਲੋਕ ਜਾਣਦੇ ਆ। ਜਿਹੜੇ ਉੱਥੇ ਘੁੰਮਣ ਘਾਮਣ ਗਏ ਆ, ਕਈ ਕਹਿੰਦੇ ਚੰਗਾ ਵੀ ਹੈਗਾ। ਇੱਕ ਪਾਸੇ ਜਿਹੜਾ ਇਹ ਈਰਾਨ ਤੇ ਇਜ਼ਰਾਈਲ ਵਾਲਾ ਜਿਹੜਾ ਕਨਫਲਿਕਟ ਹੈਗਾ, ਉਹ ਚੱਲ ਹੀ ਰਿਹਾ ਨਾ, ਉਹਦੇ ਵਿੱਚ ਹੀ ਇਹ ਖਬਰ ਆ ਗਈ ਹੈਗੀ ਆ। ਸੋ ਲੋਕੀ ਸਾਡੇ ਦਬਾ ਦਬ ਇਹ ਕਹਿਣ ਲੱਗ ਪੈਂਦੇ ਆ ਕਿਤੇ worldwar3 ਸ਼ੁਰੂ ਹੋ ਜਾਊਗੀ। worldwar3 ਇੰਨੀ ਸੌਖੀ ਨਹੀਂ ਸ਼ੁਰੂ ਹੋ ਸਕਦੀ। ਫਿਲਹਾਲ ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜਾ ਇਹ ਕਨਫਲਿਕਟ ਹੈਗਾ ਆ, ਇਹ ਸਾਊਥ ਕੋਰੀਆ ਤੇ ਨਾਰਥ ਕੋਰੀਆ ਵਾਲਾ, ਤੇ ਇਹ ਕਿਮ ਜੋਂਗ ਉਨ ਹੁਣਾਂ ਦਾ ਜਿਹੜਾ ਇਹਨਾਂ ਦੇ ਪਿਛੋਕੜ, ਦਾਦੇ, ਇਹਨਾਂ ਦਾ ਬਾਪ, ਇਹ ਸਾਰੇ ਕਿੱਦਾਂ ਇਹਨਾਂ ਦੀ ਦੁਸ਼ਮਣੀ ਹੈਗੀ ਆ ਅਮਰੀਕਾ ਦੇ ਨਾਲ, ਇਹ ਸਾਰੀ ਗੱਲਬਾਤ ਆਪਾਂ ਅੱਜ ਕਰਾਂਗੇ ਕਿ ਇਹਨਾਂ ਦੀ ਹਿਸਟਰੀ ਹੈ ਕਿ ਇਹ ਜਿਹੜੇ ਨਾਰਥ ਕੋਰੀਆ, ਸਾਊਥ ਕੋਰੀਆ ਵਾਲੇ ਹੋ ਗਏ ਜਾਂ ਅਮਰੀਕਾ ਵਾਲੇ ਹੋ ਗਏ, ਇਹ ਦੁਸ਼ਮਣ ਕਿੱਦਾਂ ਬਣਿਆ ਹੋਇਆ ਇਹ ਭਾਈ ਸਾਹਿਬ ਹੁਣੀ, ਇਹਨਾਂ ਦੀ ਗੱਲ ਕਰਦੇ ਹਾਂ। ਆਜੋ। ਜਿਸ ਤਰ੍ਹਾਂ ਇੰਡੀਆ ਦੇ ਉੱਤੇ ਇਹ ਬ੍ਰਿਟਿਸ਼ ਰਾਜ ਹੁੰਦਾ ਸੀਗਾ, ਉਸੇ ਹੀ ਤਰ੍ਹਾਂ ਜਿਹੜਾ ਇਹ ਕੋਰੀਆ ਹੁੰਦਾ ਸੀਗਾ, ਇਹ ਇਕੱਠਾ ਹੀ ਹੁੰਦਾ ਸੀਗਾ ਉਸ ਸਮੇਂ।
ਤੇ ਇਹਦੇ ਤੇ ਕਿਹਦਾ ਰਾਜ ਹੁੰਦਾ ਸੀਗਾ ਜੀ? ਜਾਪਾਨ ਦਾ। 1905 ਤੋਂ ਲੈ ਕੇ 1945 ਤੱਕ ਜਾਪਾਨ ਵਾਲਿਆਂ ਦਾ ਇੱਥੇ ਰਾਜ ਸੀਗਾ, ਬਸਤੀ ਸੀਗੀ, ਜਾਣੀ ਕਿ ਕਹਿ ਲਓ ਕਿ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਸੀਗਾ ਜਾਪਾਨ ਨੇ। ਇੱਥੋਂ ਸਾਰਾ ਉਹ ਸਮਾਨ ਸਮੂਨ ਇੱਥੋਂ ਕੱਢਦੇ ਸੀਗੇ, ਜੋ ਵੀ ਖਣਿਜ ਪਦਾਰਥ ਸੀਗਾ, ਸੋਨਾ ਸੂਨਾ ਜਾਂ ਕੁਝ ਵੀ ਲੁੱਟਦੇ ਸੀਗੇ ਤੇ ਜਾਪਾਨ ਲੈ ਕੇ ਜਾਂਦੇ ਸੀ, ਜਿੱਦਾਂ ਆਪਣੇ ਕਰਦੇ ਸੀਗੇ ਨਾ ਬ੍ਰਿਟਿਸ਼ ਇੰਪਾਇਰ ਦੇ ਵਿੱਚ ਜਿੱਦਾਂ ਹੁੰਦਾ ਸੀ, ਸੇਮ ਉਸੇ ਹੀ ਤਰ੍ਹਾਂ। ਜਦੋਂ ਇਹ ਸੈਕੰਡ ਵਰਲਡ ਵਾਰ ਖਤਮ ਹੁੰਦੀ ਆ, ਜਿਹਦੀ ਵਜ੍ਹਾ ਕਰਕੇ ਕਾਫੀ ਲਾਸ ਹੁੰਦਾ ਹੈਗਾ ਇਹ ਬ੍ਰਿਟਿਸ਼ ਇੰਪਾਇਰ ਦਾ, ਜਿਹਦੀ ਵਜ੍ਹਾ ਕਰਕੇ ਉਹਨਾਂ ਨੇ ਬਹੁਤ ਸਾਰੇ ਜਿਹੜੇ ਦੇਸ਼ ਸੀਗੇ ਉਹ ਛੱਡ ਦਿੱਤੇ ਸੀਗੇ ਕਿ ਹਨਾ ਆਜ਼ਾਦ ਕਰ ਦਿੱਤੇ ਸੀਗੇ। ਉਹਦੇ ਵਿੱਚ ਜਾਪਾਨ ਦੇ ਵਿੱਚ ਵੀ ਸੈਕੰਡ ਵਰਲਡ ਵਾਰ ਦੇ ਸਮੇਂ ਅਮਰੀਕਾ ਵਾਲਿਆਂ ਨੇ ਪਰਮਾਣੂ ਬੰਬ ਸਿੱਟੇ ਸੀਗੇ ਤੇ ਜਾਪਾਨ ਦਾ ਵੀ ਜਾਣੀ ਕਿ ਇੱਕ ਤਰ੍ਹਾਂ ਨਾਲ ਪੂਰਾ ਜੋ ਸਿਸਟਮ ਸੀਗਾ ਉਹ ਅਮਰੀਕਾ ਦੇ ਹੱਥ ਆ ਚੁੱਕਿਆ ਸੀਗਾ। ਇਸ ਲਈ ਜਿਹੜਾ ਇਹ ਵੀ ਦੇਸ਼ ਸੀਗਾ ਕੋਰੀਆ, ਉਦੋਂ ਇੱਕੋ ਹੀ ਦੇਸ਼ ਸੀਗਾ, ਇਹ ਕੋਰੀਆ ਵੀ ਇਹਨੂੰ ਆਜ਼ਾਦ ਕਰ ਦਿੱਤਾ ਗਿਆ। ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਵਰਲਡ ਦੇ ਵਿੱਚ ਦੋ ਪਾਵਰਾਂ ਸਮਾਨਾਂਤਰ ਖੜੀਆਂ ਹੋ ਗਈਆਂ ਸੀਗੀਆਂ, ਇੱਕ ਪਾਸੇ ਰਸ਼ੀਆ ਤੇ ਇੱਕ ਪਾਸੇ ਅਮਰੀਕਾ। ਉਹਨਾਂ ਦੇ ਵਿੱਚ ਜਿਹੜਾ ਸ਼ੀਤ ਯੁੱਧ ਸੀਗਾ ਉਹ ਚੱਲ ਪਿਆ ਸੀਗਾ। ਕੋਈ ਵੀ ਮਸਲਾ ਵਰਲਡ ਦਾ ਸੀਗਾ, ਇੱਥੇ ਇਹ ਦੋ ਹੀ ਦੇਸ਼ ਆ ਕੇ ਜਾਣੀ ਕਿ ਵੜ ਜਾਂਦੇ ਸੀਗੇ। ਇਸੇ ਤਰ੍ਹਾਂ ਇਸ ਕੋਰੀਆ ਦੇ ਵਿੱਚ ਵੀ ਇਹ ਜਿਹੜਾ ਇਹ ਨਾਰਥ ਵਾਲਾ ਹਿੱਸਾ ਹੈਗਾ ਉਹ ਚਾਈਨਾ ਦੇ ਨਾਲ ਲੱਗਦਾ ਹੋਣ ਕਰਕੇ ਉਹ ਰਸ਼ੀਆ ਦੇ ਪ੍ਰਭਾਵ ਹੇਠ ਜ਼ਿਆਦਾ ਸੀਗਾ ਤੇ ਇੱਧਰ ਵਾਲਾ ਹਿੱਸਾ ਸਾਊਥ ਵਾਲਾ ਇਹ ਜਾਪਾਨ ਦੇ ਉੱਤੇ ਅਮਰੀਕਾ ਵਾਲਿਆਂ ਦਾ ਜ਼ਿਆਦਾ ਦਬਦਬਾ ਹੋ ਗਿਆ ਸੀਗਾ ਦੂਸਰੇ ਵਰਲਡ ਵਾਰ ਤੋਂ ਬਾਅਦ। ਇਸ ਲਈ ਵੀ ਇੱਧਰ ਵਾਲੇ ਹਿੱਸੇ ਤੇ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਵਾਲਿਆਂ ਦਾ ਕੰਟਰੋਲ ਸੀ ਜਾਂ ਕਹਿ ਲਓ ਕਿ ਪ੍ਰਭਾਵ ਜ਼ਿਆਦਾ ਸੀਗਾ। ਸੋ ਇਸ ਲਈ ਹਰੇਕ ਹੀ ਜਿਹੜਾ ਦੇਸ਼ ਸੀਗਾ, ਚਾਹੇ ਰਸ਼ੀਆ ਸੀ ਚਾਹੇ ਅਮਰੀਕਾ ਸੀਗਾ, ਉਹ ਇੱਥੇ ਮਤਲਬ ਕਿ ਇੱਕ ਡਿਕਟੇਟਰਸ਼ਿਪ ਬਿਠਾਉਣਾ ਚਾਹੁੰਦੇ ਸੀਗੇ ਪੂਰੇ ਕੋਰੀਆ ਦੇ ਉੱਤੇ, ਤੇ ਜਿਹੜੇ ਅਮਰੀਕਾ ਵਾਲੇ ਸੀਗੇ ਉਹ ਚਾਹੁੰਦੇ ਸੀਗੇ ਜਿੱਦਾਂ ਇੱਕ ਮਤਲਬ ਕਿ ਲੋਕਤੰਤਰੀ ਸਰਕਾਰ ਹੋਵੇ, ਉਸ ਤਰ੍ਹਾਂ ਉਹ ਪੂਰੇ ਕੋਰੀਆ ਦੇ ਵਿੱਚ ਬਣਾਉਣਾ ਚਾਹੁੰਦੇ ਸੀਗੇ। ਸੋ ਆਪਸੀ ਜਿਹੜਾ ਇੱਕ ਤਰ੍ਹਾਂ ਦੇ ਨਾਲ ਸ਼ੀਤ ਯੁੱਧ ਵਾਲਾ ਇਹਨਾਂ ਦੇ ਵਿੱਚ ਮਾਹੌਲ ਸੀਗਾ, ਕਾਫੀ ਗਹਿਮਾ ਗਹਿਮੀ ਇਹਨਾਂ ਦੇ ਵਿੱਚ ਚੱਲਦੀ ਸੀਗੀ ਕਿ ਅਸੀਂ ਆਪਣੇ ਜਿਹੜੇ ਹੈਗੇ ਆ ਬੰਦੇ ਜਿਹੜੇ ਹੈਗੇ ਆ ਉੱਥੇ ਉਹਨਾਂ ਦਾ ਕੋਰੀਆ ਦੇ ਉੱਤੇ ਕਬਜ਼ਾ ਕਰਵਾ ਦਈਏ। ਫਿਰ ਇਹ ਨਿਰਣਾ ਕੀਤਾ ਗਿਆ ਅਮਰੀਕਾ ਵੱਲੋਂ ਵੀ, ਰਸ਼ੀਆ ਵੱਲੋਂ ਵੀ ਕਿ ਇਹ ਜਿਹੜਾ ਦੇਸ਼ ਹੈਗਾ ਇਹਦੇ ਦੋ ਟੁਕੜੇ ਕਰ ਦਿੱਤੇ ਜਾਊਗੇ। ਇਹਦੇ ਲਈ ਜਿਹੜੀ 38 ਡਿਗਰੀ ਸਮਾਨਾਂਤਰ ਰੇਖਾ ਹੈਗੀ ਆ ਪੂਰੀ ਧਰਤੀ ਦੀ, ਉਹਦਾ ਹੀ ਪੂਰਾ ਜਾਇਜ਼ਾ ਲੈ ਕੇ ਇਹ ਅਮਰੀਕਾ ਵਾਲਿਆਂ ਨੇ ਇਹ ਸੁਝਾਅ ਦਿੱਤਾ ਕਿ ਇਹ ਜਿਹੜਾ ਕੋਰੀਆ ਹੈਗਾ ਪੂਰਾ ਇਹਦੇ ਮਤਲਬ ਕਿ ਜਿੱਥੋਂ ਇਹ 38 ਡਿਗਰੀ ਸਮਾਨਾਂਤਰ ਰੇਖਾ ਨਿਕਲਦੀ ਆ, ਉੱਥੋਂ ਇਹ ਜਿਹੜਾ ਕੋਰੀਆ ਹੈਗਾ ਇਹਦੇ ਦੋ ਟੁਕੜੇ ਕਰ ਦਿੱਤੇ ਜਾਊਗੇ। ਸੋ ਰਸ਼ੀਆ ਵਾਲੇ ਵੀ ਇਸ ਗੱਲ ਲਈ ਮੰਨ ਗਏ ਤੇ ਇੱਧਰਲੇ ਪਾਸੇ ਇਹ ਨਾਰਥ ਕੋਰੀਆ ਬਣ ਗਿਆ ਤੇ ਇੱਧਰ ਸਾਊਥ ਕੋਰੀਆ ਬਣ ਗਿਆ। ਤੇ ਸਾਊਥ ਕੋਰੀਆ ਦੇ ਉੱਤੇ ਪ੍ਰਭਾਵ ਮਤਲਬ ਕਿ ਅਮਰੀਕਾ ਦਾ ਸੀਗਾ ਤੇ ਜਿਹੜਾ ਨਾਰਥ ਕੋਰੀਆ ਸੀਗਾ ਉਹਦੇ ਤੇ ਪ੍ਰਭਾਵ ਰਸ਼ੀਆ ਦਾ ਸੀ ਤੇ ਰਸ਼ੀਆ ਤੇ ਚਾਈਨਾ ਉਸ ਸਮੇਂ ਇੱਕ ਤਰ੍ਹਾਂ ਨਾਲ ਇਕੱਠੇ ਹੀ। ਸੋ ਇਸ ਤਰ੍ਹਾਂ ਇਹ ਜਿਹੜੇ ਦੋ ਦੇਸ਼ ਹੈਗੇ ਆ ਇਹ 1948 ਦੇ ਵਿੱਚ ਹੋਂਦ ਦੇ ਵਿੱਚ ਆਏ, ਸੇਮ ਉਸੇ ਹੀ ਤਰ੍ਹਾਂ ਜਿਸ ਤਰ੍ਹਾਂ ਇੰਡੀਆ ਤੇ ਪਾਕਿਸਤਾਨ ਹੋਂਦ ਦੇ ਵਿੱਚ ਆਏ ਸੀਗੇ। ਜਿਹੜਾ ਨਾਰਥ ਕੋਰੀਆ ਦਾ ਸੀਗਾ ਉਹਦੇ ਤੇ ਕਿਮ ਇਲ ਸੁੰਗ ਇਹ ਜਿਹੜੇ ਸੀਗੇ, ਇਹਨਾਂ ਨੂੰ ਜਾਣੀ ਕਿ ਇੱਕ ਤਰ੍ਹਾਂ ਨਾਲ ਪ੍ਰੈਜ਼ੀਡੈਂਟ ਬਣਾ ਕੇ ਉੱਥੇ ਪੇਸ਼ ਕਰ ਦਿੱਤਾ ਗਿਆ। ਜਾਣੀ ਕਿ ਇਹ ਰਸ਼ੀਆ ਵੱਲ ਦੀ ਤਰਫ ਤੋਂ ਇੱਕ ਤਰ੍ਹਾਂ ਨਾਲ ਡਿਕਟੇਟਰਸ਼ਿਪ ਵਾਲਾ ਹਿਸਾਬ ਕਿਤਾਬ ਸੀਗਾ। ਇਹ ਅੱਜ ਕੱਲ੍ਹ ਦਾ ਜਿਹੜਾ ਉਹ ਕਿਮ ਜੋਂਗ ਹੈਗਾ, ਉਹਦਾ ਹੀ ਇਹ ਦਾਦਾ ਸੀਗਾ। ਇਸੇ ਤਰ੍ਹਾਂ ਜਿਹੜਾ ਇਹ ਸਾਊਥ ਕੋਰੀਆ ਸੀਗਾ, ਜਿਹੜਾ ਅਮਰੀਕਾ ਦੇ ਪ੍ਰਭਾਵ ਹੇਠ ਸੀਗਾ, ਉੱਥੇ ਸਿੰਗਮੈਨ ਰੀ, ਜਾਣੀ ਕਿ ਇੱਕ ਲੋਕਤੰਤਰੀ ਸਰਕਾਰ ਚੁਣਨ ਦੇ ਲਈ ਪਹਿਲਾਂ ਉਹਨਾਂ ਨੇ ਜਿਹੜਾ ਪ੍ਰੈਜ਼ੀਡੈਂਟ ਸੀਗਾ ਉੱਥੇ ਬਣਾਤਾ। ਉਹਦੇ ਤੋਂ ਬਾਅਦ ਉੱਥੇ ਇਹ ਸਾਊਥ ਕੋਰੀਆ ਦੇ ਵਿੱਚ ਹੁਣ ਜਿਹੜੀ ਵੀ ਸਰਕਾਰ ਚੋਣ ਹੁੰਦੀ ਹੈਗੀ ਆ, ਉਹਦੇ ਤੇ ਬਕਾਇਦਾ ਵੋਟਾਂ ਪੈਂਦੀਆਂ ਹੈਗੀਆਂ ਤੇ ਅਮਰੀਕਾ ਉੱਥੇ ਪੂਰਾ ਆਪਣਾ ਪ੍ਰਭਾਵ ਰੱਖਦਾ, ਉਹਨੂੰ ਪੈਸਾ ਧੇਲਾ ਆਰਥਿਕ ਪੱਖੋਂ ਵੀ ਪੂਰੀ ਮਜ਼ਬੂਤ ਕੀਤਾ ਹੋਇਆ। ਇਸ ਲਈ ਜਿਹੜਾ ਇਹ ਸਾਊਥ ਕੋਰੀਆ ਹੈਗਾ, ਇਹ ਬਹੁਤ ਜ਼ਿਆਦਾ ਡਿਵੈਲਪ ਵੀ ਹੈਗਾ। ਆਹ ਤੁਸੀਂ ਕੋਰੀਆ ਦੇ ਡਰਾਮੇ, ਫਿਲਮਾਂ ਫੁਲਮਾਂ ਜਿਹੀਆਂ ਵੀ ਤੁਸੀਂ ਦੇਖੀਆਂ ਹੋਣੀਆਂ। ਸੋ ਇਹ ਕਾਫੀ ਡਿਵੈਲਪਡ ਏਰੀਆ ਹੈਗਾ। ਇਹਦੀ ਜਿਹੜੀ GDP ਵਗੈਰਾ ਹੈਗੀ ਆ, ਸਾਰੀ ਜਾਣੀ ਕਿ ਐਨ ਉੱਪਰਲੇ ਲੈਵਲ ਦੀ ਹੈਗੀ ਆ। ਇਸ ਦੇ ਉਲਟ ਜਿਹੜਾ ਇਹ ਨਾਰਥ ਕੋਰੀਆ ਹੈਗਾ, ਉਹ ਥੋੜ੍ਹਾ ਰਿਜ਼ਰਵ ਹੈਗਾ। ਸੋ ਕਈ ਚੀਜ਼ਾਂ ਇਹਦੇ ਨਾਰਥ ਕੋਰੀਆ ਦੇ ਵਿੱਚ ਚੱਲ ਕੀ ਰਹੀਆਂ ਆ, ਉਹ ਇੱਕ ਤਰ੍ਹਾਂ ਦੇ ਨਾਲ ਭੇਦ ਹੀ ਹੈਗਾ। ਪਰ ਇੱਥੇ ਇੱਕ ਡਿਕਟੇਟਰਸ਼ਿਪ ਹੈਗੀ ਆ। ਪਹਿਲਾਂ ਜਿੱਦਾਂ ਉਹਦਾ ਦਾਦਾ ਸੀਗਾ ਇਹ ਕਿਮ ਇਲ ਜੁੰਗ, ਇਸੇ ਤਰ੍ਹਾਂ ਹੁਣ ਜਿਹੜਾ ਉਹ ਹੈਗਾ ਹੀ ਆ, ਹਨਾ, ਜਿਹੜਾ ਕਹਿੰਦਾ ਮੈਂ ਚੜ੍ਹਾ ਦਊਂ ਮਿਜ਼ਾਈਲਾਂ, ਚੜ੍ਹਾ ਵੀ ਦਿੰਦਾ ਅਗਲਾ ਨਾ, ਕਿਮ ਜੋਂਗ। ਸੋ ਇਸੇ ਤਰ੍ਹਾਂ ਇਹ ਜਿਹੜੀ ਹੁਣ ਪੁਸ਼ਤ ਦਰ ਪੁਸ਼ਤ ਇਹ ਜਿਹੜੀ ਪੀੜ੍ਹੀ ਉੱਥੇ ਚੱਲ ਰਹੀ ਹੈਗੀ ਆ। ਸੋ ਇਹ ਤਾਂ ਚਲੋ ਇੱਥੋਂ ਤੱਕ ਇਹ ਅਲੱਗ-ਅਲੱਗ ਦੇਸ਼ ਬਣ ਗਏ ਸੀਗੇ। ਫਿਰ ਇਹਨਾਂ ਦੇ ਵਿੱਚ ਜਿਹੜੀ ਦੁਸ਼ਮਣੀ ਸੀਗੀ, ਉਹ ਇੰਨੀ ਕਿਉਂ ਪੈਦਾ ਹੋ ਗਈ, ਹੈ ਨਾ? ਜਦੋਂ ਇਹ ਦੋ ਦੇਸ਼ ਬਣ ਗਏ, ਨਾਰਥ ਕੋਰੀਆ, ਸਾਊਥ ਕੋਰੀਆ, ਤੇ ਸਾਊਥ ਕੋਰੀਆ ਦੀ ਇਹ ਜਿਹੜੀ ਰਾਜਧਾਨੀ ਸਿਓਲ ਬਣ ਗਈ ਤੇ ਜਿਹੜੀ ਇਹ ਨਾਰਥ ਕੋਰੀਆ ਦੀ ਆ ਗਈ ਹੈਗੀ ਆ ਪਿਓਂਗਯੈਂਗ, ਹਨਾ ਜੀ। ਨਾਂ ਨੂੰ ਲੈਣ 'ਚ ਥੋੜ੍ਹਾ ਬਹੁਤਾ ਉੱਪਰ ਥੱਲੇ ਹੋ ਸਕਦਾ ਕਿਉਂਕਿ ਹੈਗੇ ਕਸੂਤੇ ਜਿਹੇ ਆ। ਸੋ ਇਸ ਤਰ੍ਹਾਂ ਇਹਨਾਂ ਦੀਆਂ ਜਿਹੜੀਆਂ ਦੋ ਅਲੱਗ-ਅਲੱਗ ਰਾਜਧਾਨੀਆਂ ਬਣ ਗਈਆਂ, ਦੋ ਅਲੱਗ ਦੇਸ਼ ਬਣ ਗਏ ਸੀਗੇ। ਇਹਨਾਂ ਦੇ ਵਿੱਚ ਸਾਰਾ ਕੁਝ ਬਣ ਗਿਆ ਸੀਗਾ, ਫਿਰ ਇੰਨੀ ਦੁਸ਼ਮਣੀ ਕਿਉਂ ਆਈ? ਉਹ ਸ਼ੁਰੂ ਹੁੰਦਾ ਹੈ ਜੀ 1950 ਦੇ ਵਿੱਚ। ਅਸਲ ਦੇ ਵਿੱਚ ਜਦੋਂ ਇਹ ਦੋ ਦੇਸ਼ ਬਣੇ ਹੈਗੇ ਆ, ਦੋਨਾਂ ਦੇਸ਼ਾਂ ਦੇ ਲੋਕਾਂ ਦੇ ਵਿੱਚ, ਮਨਾਂ ਦੇ ਵਿੱਚ ਇਹ ਚੀਜ਼ ਪਾਤੀ ਗਈ ਆ ਕਿ ਅਮਰੀਕਾ ਨੇ ਜਾਂ ਰਸ਼ੀਆ ਨੇ ਸਾਨੂੰ ਅਲੱਗ-ਅਲੱਗ ਕਰ ਦਿੱਤਾ ਹੈ ਨਾ। ਸੋ ਇਸ ਲਈ ਜਿਹੜੇ ਇਹ ਸਾਊਥ ਕੋਰੀਆ ਵਾਲੇ ਆ, ਇਹ ਵੀ ਕਹਿੰਦੇ ਆ ਕਿ ਨਾਰਥ ਕੋਰੀਆ ਸਾਡਾ ਹੀ ਹਿੱਸਾ ਹੈ, ਤੇ ਨਾਰਥ ਕੋਰੀਆ ਵਾਲੇ ਇਹ ਸੋਚਦੇ ਆ ਕਿ ਸਾਊਥ ਕੋਰੀਆ ਵੀ ਸਾਡਾ ਹੀ ਹਿੱਸਾ ਹੈ। ਸੋ ਇਹ ਕਿਤੇ ਨਾ ਕਿਤੇ ਇਹ ਚਾਹੁੰਦੇ ਹੀ ਆ ਆਪਣੇ ਮਨਾਂ ਦੇ ਵਿੱਚ ਕਿ ਇਹ ਨਾਰਥ ਵਾਲੇ ਚਾਹੁੰਦੇ ਆ ਕਿ ਇਹ ਪੂਰਾ ਕੋਰੀਆ ਇੱਕ ਹੋ ਜਾਏ, ਸਾਊਥ ਵਾਲੇ ਵੀ ਚਾਹੁੰਦੇ ਆ ਵੀ ਸਾਨੂੰ ਮੌਕਾ ਮਿਲੇ ਤਾਂ ਅਸੀਂ ਪੂਰਾ ਕੋਰੀਆ ਇੱਕ ਕਰ ਦਈਏ। 25 ਜੂਨ 1950 ਨੂੰ ਇਹ ਜਿਹੜੇ ਨਾਰਥ ਕੋਰੀਆ ਦੀਆਂ ਫੌਜਾਂ ਹੈਗੀਆਂ, ਉਹਨਾਂ ਨੇ ਹਮਲਾ ਕਰ ਦਿੱਤਾ। ਹਮਲਾ ਕਰਕੇ ਉਹਨਾਂ ਨੇ ਇਹ ਜਿਹੜੀ ਰਾਜਧਾਨੀ ਸੀਗੀ ਸਿਓਲ ਦੇ ਉੱਤੇ ਪੂਰਾ ਆਪਣਾ ਕਬਜ਼ਾ ਵਗੈਰਾ ਕਰ ਲਿਆ ਤੇ ਜਿਹੜੀਆਂ ਇਹ ਸਾਊਥ ਕੋਰੀਆ ਦੀਆਂ ਫੌਜਾਂ ਸੀਗੀਆਂ ਤੇ ਜਿਹੜੇ ਅਮਰੀਕਾ ਦੀਆਂ ਫੌਜਾਂ ਵੀ ਇੱਥੇ ਮੌਜੂਦ ਸੀਗੀਆਂ, ਉਹ ਇੱਕ ਛੋਟੇ ਜਿਹੇ ਹਿੱਸੇ ਤੱਕ ਹੀ ਸੀਮਿਤ ਰਹਿ ਗਈਆਂ। ਫਿਰ ਜਾ ਕੇ ਅਮਰੀਕਾ ਨੇ ਇਸ ਜੰਗ ਦੇ ਵਿੱਚ ਜਾਣੀ ਕਿ ਫੁੱਲ ਫਲੈਜ ਤਰੀਕੇ ਨਾਲ ਆਪਣਾ ਹਿੱਸਾ ਲਿਆ, ਆਪਣੀਆਂ ਹਵਾਈ ਫੌਜਾਂ ਇਹਦੇ ਵਿੱਚ ਉਤਾਰੀਆਂ। ਤਾਂ ਉਹਨਾਂ ਨੇ ਫਿਰ ਦੁਬਾਰਾ ਇਹਦੇ ਵਿੱਚ ਹਮਲਾ ਕੀਤਾ ਤੇ ਇੱਥੋਂ ਜਿਹੜੀਆਂ ਨਾਰਥ ਕੋਰੀਆ ਦੀਆਂ ਜਿਹੜੀਆਂ ਫੌਜਾਂ ਸੀਗੀਆਂ, ਸਿਓਲ ਤੋਂ ਕਢਾ ਕੇ ਵਾਪਸ ਉਹਨਾਂ ਨੇ ਭੇਜ ਦਿੱਤੀਆਂ।
ਪਰ ਇਸ ਤੋਂ ਬਾਅਦ ਵੀ ਅਮਰੀਕਾ ਵਾਲੇ ਜਾਣੀ ਕਿ ਰੁਕੇ ਨਹੀਂ ਗੇ, ਉਹ ਕਾਫੀ ਅੰਦਰ ਤੱਕ ਚਲੇ ਗਏ ਜਾਣੀ ਕਿ ਨਾਰਥ ਕੋਰੀਆ ਦੇ। ਸੋ ਇਹਦੀ ਵਜ੍ਹਾ ਕਰਕੇ ਹੀ ਨਾਰਥ ਕੋਰੀਆ ਦੀ ਹੈਲਪ ਲਈ ਇਹ ਚਾਈਨਾ ਵਾਲਿਆਂ ਨੂੰ ਵੀ ਆਪਣੀ ਫਿਕਰ ਪੈ ਗਈ ਪਈ ਕਿਤੇ ਹੁਣ ਅਮਰੀਕਾ ਵਾਲੀਆਂ ਤੇ ਇਹ ਸਾਊਥ ਕੋਰੀਆ ਦੀਆਂ ਫੌਜਾਂ ਕਿਤੇ ਚਾਈਨਾ ਦੀ ਜਗ੍ਹਾ ਨਾ ਲੈ ਲੈਣ। ਸੋ ਚਾਈਨਾ ਵਾਲੇ ਵੀ ਨਾਰਥ ਕੋਰੀਆ ਵਾਲਿਆਂ ਦੀ ਜਾਣੀ ਕਿ ਹੈਲਪ ਕਰਨ ਦੇ ਲਈ ਇਹਦੇ ਵਿੱਚ ਅੱਗੇ ਆ ਗਏ। ਤੇ ਚਾਈਨਾ ਵਾਲਿਆਂ ਦੀ ਤੇ ਨਾਰਥ ਕੋਰੀਆ ਦੀ ਲਾ ਲਓ ਤੇ ਰਸ਼ੀਆ ਦੀ ਵੀ ਕਾਫੀ ਸਹਾਇਤਾ ਸੀਗੀ, ਉਹਨਾਂ ਦੀਆਂ ਫੌਜਾਂ ਵੀ ਸੀਗੀਆਂ। ਸੋ ਇਹਨਾਂ ਦੀਆਂ ਜਿਹੜੀਆਂ ਫੌਜਾਂ ਅਮਰੀਕਾ ਵਾਲਿਆਂ ਦੀਆਂ, ਉਹਨਾਂ ਨੂੰ ਵਾਪਸ ਉੱਥੇ ਧੱਕ ਦਿੱਤਾ ਗਿਆ। ਪਰ ਇਹ ਜਿਹੜੀ ਲੜਾਈ ਸੀਗੀ, ਇਹ ਕੁਛ ਇਹ ਇੱਕ ਦੋ ਜਿਹੜੇ ਕਨਫਲਿਕਟ ਸੀਗੇ, ਇਦਾਂ ਨਹੀਂ ਮੁੱਕੀ ਹੈਗੀ। ਲਗਾਤਾਰ 3 ਸਾਲ, 1950 ਤੋਂ ਲੈ ਕੇ 1953 ਤੱਕ ਇਹ ਲੜਾਈ ਚੱਲੀ ਹੈਗੀ ਆ, ਜਿਹਦੇ ਵਿੱਚ ਅਮਰੀਕਾ ਵਾਲਿਆਂ ਨੇ ਇਹ ਨਾਰਥ ਕੋਰੀਆ ਦਾ ਬਹੁਤ ਨੁਕਸਾਨ ਕੀਤਾ, ਜਾਣੀ ਕਿ ਇੰਨੇ ਕੁ ਲੋਕ ਮਾਰੇ ਆ ਨਾ, ਜਾਣੀ ਕਿ ਜੋ ਕਹਿੰਦੇ ਹੁੰਦੇ ਯੁੱਧ ਦੀਆਂ ਹੱਦਾਂ ਹੁੰਦੀਆਂ, ਉਹ ਜਾਣੀ ਕਿ ਐਂਡਲੇ ਲੈਵਲ ਤੱਕ ਲੈ ਕੇ ਗਿਆ। ਅਮਰੀਕਾ ਦੀ ਬਾਜੂ ਸੈਨਾ ਨੇ ਜਾਣੀ ਕਿ ਪਿੰਡਾਂ ਦੇ ਪਿੰਡ ਜਿਹੜੇ ਸੀਗੇ ਇਹ ਨਾਰਥ ਕੋਰੀਆ ਦੇ, ਇਹ ਜਾਣੀ ਕਿ ਜਲ ਕੇ ਰਾਖ ਬਣਾ ਦਿੱਤੇ। ਉੱਥੇ ਇੱਕ ਆਹ ਨਾਪਾਲਮ ਨਾਮ ਦਾ ਕੋਈ ਇੱਕ ਪਦਾਰਥ ਹੁੰਦਾ ਸੀਗਾ, ਜਲਣਸ਼ੀਲ ਪਦਾਰਥ ਹੁੰਦਾ ਸੀਗਾ, ਇਹ ਪਿੰਡਾਂ ਦੇ ਉੱਤੇ ਜਹਾਜ਼ਾਂ ਰਾਹੀਂ ਸਿੱਟਿਆ ਜਾਂਦਾ ਸੀ, ਜਿੱਥੇ ਮਤਲਬ ਕਿ ਐਨ ਜਿਹੜੇ ਵੀ ਪਿੰਡ ਤੇ ਸਿੱਟਿਆ ਜਾਂਦਾ ਸੀ, ਉੱਥੇ ਥੋੜ੍ਹੀ ਜਿਹੀ ਇੱਕ ਬੰਬ ਸਿੱਟ ਕੇ ਅੱਗ ਲੱਗਦੀ, ਜਾਣੀ ਕਿ ਰਾਖ ਕਰ ਦਿੱਤਾ ਜਾਂਦਾ ਸੀਗਾ। ਦੱਸਦੇ ਆ ਕਿ 3 ਸਾਲਾਂ ਦੇ ਵਿੱਚ 6,35,000 ਟਨ ਬੰਬ ਸੁੱਟੇ ਗਏ ਸੀਗੇ। ਇਹ ਜਿਹੜੀ ਲੜਾਈ ਸੀਗੀ, ਇਹ ਵੀਅਤਨਾਮ ਤੇ ਵਰਲਡ ਵਾਰ 2 ਤੋਂ ਵੀ ਜ਼ਿਆਦਾ ਜਾਣੀ ਕਿ ਦੱਸਿਆ ਜਾਂਦਾ ਕਿ ਇੱਥੇ ਇਹ ਇੰਨਾ ਗੋਲਾ ਬਰੂਦ ਇੱਥੇ ਸਿੱਟਿਆ ਗਿਆ ਸੀਗਾ। ਇਹਦੇ ਵਿੱਚ 5000 ਸਕੂਲ ਨਾਰਥ ਕੋਰੀਆ ਦੇ ਤੇ 1000 ਦੇ ਲਗਭਗ ਹਸਪਤਾਲ ਤੇ 6 ਲੱਖ ਘਰ ਤਬਾਹ ਹੋ ਗਏ ਸੀਗੇ ਇਹ 3 ਸਾਲਾਂ ਦੇ ਵਿੱਚ। ਅਮਰੀਕਾ ਵਾਲਿਆਂ ਨੇ ਬਹੁਤ ਕਹਿਰ ਢਾਇਆ ਇੱਥੇ। ਸੋਵੀਅਤ ਯੂਨੀਅਨ ਦੇ ਜਾਣੀ ਕਿ ਦਸਤਾਵੇਜ਼ ਦੱਸਦੇ ਆ ਕਿ ਜਿਹੜੀ 20% ਆਬਾਦੀ ਸੀਗੀ ਇਹ ਨਾਰਥ ਕੋਰੀਆ ਦੀ, ਕਿਮ ਜੋਂਗ ਵਾਲੇ ਹਿੱਸੇ ਦੀ, ਇਹ ਅਮਰੀਕਾ ਵਾਲਿਆਂ ਨੇ ਖਤਮ ਕਰ ਦਿੱਤੀ ਸੀਗੀ। ਸੋਵੀਅਤ ਦਸਤਾਵੇਜ਼ ਦੱਸਦੇ ਹੈਗੇ ਆ ਕਿ 2,82,000 ਲੋਕ ਇਹਦੇ ਵਿੱਚ ਮਾਰੇ ਗਏ ਸੀਗੇ। ਉਸ ਤੋਂ ਬਾਅਦ ਕੌਮਾਂਤਰੀ ਕਮਿਸ਼ਨ ਨੇ ਵੀ ਇਹ ਨਾਰਥ ਕੋਰੀਆ ਦੀ ਰਾਜਧਾਨੀ ਦਾ ਦੌਰਾ ਕੀਤਾ ਸੀ ਤੇ ਆਪਣੀ ਰਿਪੋਰਟ 'ਚ ਕਿਹਾ ਸੀ ਕਿ ਬੰਬ ਨਾਲ ਇੱਥੇ ਜਾਣੀ ਕਿ ਨਾਰਥ ਕੋਰੀਆ ਦਾ ਕੋਈ ਵੀ ਘਰ ਜਾਂ ਇਮਾਰਤ ਬਚੀ ਨਹੀਂ ਸੀਗੀ ਜਿੱਥੇ ਉਹਦਾ ਮਤਲਬ ਕਿ ਨਾ ਇਹ ਪ੍ਰਭਾਵ ਪਿਆ ਹੋਵੇ। ਨਾਰਥ ਕੋਰੀਆ ਦੀ ਜਿਹੜੀ ਰਾਜਧਾਨੀ ਸੀਗੀ ਪਿਓਂਗਯਾਂਗ, ਇਹ ਹਰ ਪਾਸਿਓਂ ਜਾਣੀ ਕਿ ਅੱਗ ਦੇ ਨਾਲ ਘਿਰੀ ਹੋਈ ਸੀ। ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਡਰਨ ਲੱਗ ਪਏ ਸੀਗੇ। ਜੋ ਬਿਜਲੀ ਬੁਜਲੀ ਵਾਲਾ ਸਿਸਟਮ ਸਾਰਾ ਜਾਣੀ ਕਿ ਇਹਨਾਂ ਨੇ ਪੂਰਾ ਨਸ਼ਟ ਕਰ ਦਿੱਤਾ ਸੀਗਾ। ਸੋ ਐਡਾ ਖਤਰਨਾਕ ਤਰੀਕੇ ਨਾਲ ਇੱਥੇ ਅਮਰੀਕਾ ਵਾਲਿਆਂ ਨੇ ਜਾਣੀ ਕਿ ਬੰਦੇ ਮਾਰੇ, ਇੱਕ ਤਰ੍ਹਾਂ ਨਾਲ ਇਹ ਗੋਡਿਆਂ ਭਾਰ ਕਰ ਦਿੱਤਾ ਇਹ ਨਾਰਥ ਕੋਰੀਆ ਨੂੰ। ਤਾਂ ਜਿਹੜਾ ਇਹ ਕਿਮ ਜੋਂਗ ਹੈਗਾ, ਤਾਂ ਐਡੀ ਇਹ ਰੱਖਦਾ ਆ ਖੁੰਦਕ ਅਮਰੀਕਾ ਵਾਲਿਆਂ ਨਾਲ ਵੀ ਤੇ ਸਾਊਥ ਕੋਰੀਆ ਵਾਲਿਆਂ ਨਾਲ ਵੀ। ਇਸ ਤਰ੍ਹਾਂ 25 ਜੂਨ 1950 ਨੂੰ ਸ਼ੁਰੂ ਹੋਇਆ ਇਹ ਯੁੱਧ ਜਿਹੜਾ ਸੀਗਾ ਇਹ ਨਾਰਥ ਕੋਰੀਆ ਤੇ ਸਾਊਥ ਕੋਰੀਆ ਦਾ, ਉਹ 27 ਜੁਲਾਈ 1953 ਦੇ ਵਿੱਚ ਇੱਕ ਜਾਣੀ ਕਿ ਯੁੱਧ ਜਿਹੜਾ ਸੀਗਾ, ਉਹਨੂੰ ਰੋਕਣ ਦਾ ਇੱਕ ਸਮਝੌਤਾ ਹੋਇਆ, ਉਹਦੇ ਵਿੱਚ ਰੋਕ ਦਿੱਤਾ ਗਿਆ। ਇਹ ਸਮਝੌਤਾ ਹੋਇਆ ਚਾਈਨਾ ਦੇ ਵਿੱਚ, ਨਾਰਥ ਕੋਰੀਆ, ਸਾਊਥ ਕੋਰੀਆ ਤੇ USA ਦੇ ਵਿੱਚ। ਸੋ ਇੱਕ ਜਿਹਦੇ ਸਮਝੌਤੇ ਦੇ ਅਧੀਨ ਹੀ ਜਿਹੜੀ ਇਹ ਬਾਰਡਰ ਲਾਈਨ ਸੀਗੀ, ਇਹਦੇ ਵਿੱਚ ਇਹ 2.5 ਮੀਲ ਦਾ ਇੱਕ ਬਫਰ ਜ਼ੋਨ ਬਣਾ ਦਿੱਤਾ ਗਿਆ ਇਸ ਤਰ੍ਹਾਂ। ਮਤਲਬ ਕਿ ਇਹ 4 ਕੁ ਕਿਲੋਮੀਟਰ ਸ਼ਾਇਦ ਹੋ ਜਾਂਦਾ, 4 ਤੋਂ 5 ਕਿਲੋਮੀਟਰ ਜ਼ੋਨ, ਬਫਰ ਜ਼ੋਨ ਬਣਾ ਦਿੱਤਾ ਗਿਆ। ਇਹਦੇ ਆਲੇ ਦੁਆਲੇ ਹੀ ਇਹ ਜਿਹੜੇ ਹੈਗੇ ਆ ਸਾਊਥ ਕੋਰੀਆ ਤੇ ਨਾਰਥ ਕੋਰੀਆ ਦੀਆਂ ਜਿਹੜੀਆਂ ਇਹ ਫੌਜਾਂ ਜਿਹੜੀਆਂ ਲੱਗੀਆਂ ਹੋਈਆਂ। ਇਹ ਬਫਰ ਜ਼ੋਨ ਦੇ ਵਿੱਚ ਜਿਹੜਾ ਵੀ ਦੇਖਦੇ ਆ, ਇਹ ਉਡਾ ਸਿੱਟਦੇ ਆ। ਇਹ ਕਿਮ ਜੋਂਗ ਇਹ ਇਕੱਠੇ ਕਰਦਾ ਰਹਿੰਦਾ। ਇਹਦੇ ਕੋਲ ਪਰਮਾਣੂ ਬੰਬ ਹੈ, ਪਰ ਸਾਊਥ ਕੋਰੀਆ ਦੇ ਕੋਲ ਪਰਮਾਣੂ ਬੰਬ ਨਹੀਂ ਆ। ਪਰ ਅਮਰੀਕਾ ਦੀਆਂ ਜਿਹੜੀਆਂ ਫੌਜਾਂ, ਉਹ ਸਾਊਥ ਕੋਰੀਆ ਦੇ ਵਿੱਚ ਉਹਨਾਂ ਦੇ ਪੂਰੇ ਬੇਸ ਹੈਗੇ ਆ, ਉੱਥੇ ਉਹ ਰਹਿੰਦੀਆਂ ਹੀ ਆ। ਨਾਰਥ ਕੋਰੀਆ ਦੇ ਵਿੱਚ ਇੱਕ ਹੀ ਪਰਿਵਾਰ ਜਿਹੜਾ ਹੈਗਾ, ਉਹਦੀ ਹੀ ਇੱਥੇ ਡਿਕਟੇਟਰਸ਼ਿਪ ਹੀ ਚੱਲਦੀ ਹੈਗੀ ਆ। ਪਹਿਲਾਂ ਆਹ ਕਿਮ ਇਲ ਸੁੰਗ ਹੋ ਗਿਆ, ਫਿਰ ਆਹ ਕਿਮ ਜੋਂਗ 2 ਹੋ ਗਿਆ, ਹੁਣ ਅੱਜ ਕੱਲ੍ਹ ਆਹ ਆ, ਤੁਸੀਂ ਦੇਖਿਆ ਹੋਣਾ ਨਾ, ਕਿਮ ਜੋਂਗ ਉਨ। ਮੈਨੂੰ ਉੱਦਾਂ ਵਧੀਆ ਲੱਗਦਾ ਇਹ ਬੰਦਾ ਪਰਸਨਲੀ, ਕਿਉਂਕਿ ਇਹ ਡਰਦਾ ਡੁਰਦਾ ਜਿਹਾ ਘੱਟ ਹੀ ਆ। ਜੇ ਅਮਰੀਕਾ ਵਾਲੇ ਵੀ ਕਹਿੰਦੇ ਆ ਨਾ, ਕਹਿੰਦਾ ਇੱਥੇ ਮੇਰੇ ਵੱਲ ਨੂੰ ਬਾਹਲਾ ਝਾਕੋ ਨਾ, ਮੈਂ ਮਿਜ਼ਾਈਲ ਇੱਧਰ ਨੂੰ ਮਾਰ ਦੇਣੀ, ਜਾਣੀ ਕਿ ਇਹ ਸਿੱਧਾ ਹੀ ਚੱਲਦਾ ਹਨਾ। ਤੇ ਇਹਦੀ ਵਜ੍ਹਾ ਕਰਕੇ ਹੀ ਮੇਰਾ ਖਿਆਲ ਹੈ ਇਹ ਬਚਿਓ ਵੀ ਹੈਗੇ ਆ, ਨਹੀਂ ਤਾਂ ਅਮਰੀਕਾ ਵਾਲਿਆਂ ਨੇ ਹੁਣ ਤੱਕ ਚੱਕ ਦੇਣਾ ਸੀਗਾ। ਇਹ ਤੋਂ ਪਰਮਾਣੂ ਬੰਬ ਹੈਗੇ ਆ, ਇਹਨੂੰ ਇਹ ਬਚਿਆ ਹੀ ਤਾਂ ਹੈਗਾ। ਸੋ ਇਹਨੇ ਹੁਣ ਇਹ 19 ਤਰੀਕ ਨੂੰ ਇਹ ਰਾਕਟ ਜਿਹੇ ਚਲਾਤੇ ਉੱਦਾਂ ਹੀ, ਜਿੱਥੇ ਉਹ ਆਪਣੀਆਂ ਡਰਿਲਸ ਕਰਦੇ ਸੀਗੇ, ਮਿਲਟਰੀ ਡਰਿਲਸ, ਇਹ USA ਵਾਲੇ, ਇਹ ਸਾਊਥ ਕੋਰੀਆ ਵਾਲੇ ਤੇ ਜਾਪਾਨ ਵਾਲੇ, ਹਨਾ। ਪਰ ਇਹ ਹਰੇਕ ਦੂਜੇ ਤੀਜੇ ਮਹੀਨੇ ਇੱਦਾਂ ਕਰਦਾ ਹੀ ਰਹਿੰਦਾ। ਸੋ ਇਹ ਆਪਣੀ ਖਬਰਸਾਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਇਹਨਾਂ ਦੀ ਕੀ ਪੂਰਾ ਹੈਗਾ ਹੈ ਨਾ ਰੌਲਾ ਰੱਪਾ ਪੂਰਾ ਹਿਸਟਰੀ 'ਚ ਨਾ। ਜੇ ਵਧੀਆ ਲੱਗੀ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ, ਕੁਝ ਕਮੀ ਪੇਸ਼ੀ ਸੀ ਤਾਂ ਵੀ ਜ਼ਰੂਰ ਦੱਸਿਓ, ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।